ਖੱਟਰ ਸਾਹਿਬ ਖੱਟਰ ਸਾਹਿਬ ਸੌਰੀ ਬੈਠ ਪਰਸਨ ਖੱਟਰ ਸਾਹਿਬ ਸੁਕਨੀ ਖੱਟਰ ਨੂੰ ਗੱਲ ਇਹ ਆ ਉਹ ਖੱਟਰਾ ਪੰਜਾਬ ਚ ਨਾ ਵੜ ਜੀ ਦੁਆਰੇ ਸਰਸੇ ਥਾਂ ਦਾ ਵਾਲਾ ਕੰਮ ਹੋਏਗਾ ਸਾਹਮਣੇ ਦੇਖੋ ਕਿ ਕਾਫੀ ਵੱਡੀ ਗਿਣਤੀ ਚ ਪੁਲਿਸ ਫੋਰਸ ਤਾਇਨਾਤ ਆ ਅਤੇ ਇਧਰ ਜਿਹੜੇ ਕਿਸਾਨ ਨੇ ਸਤਨਾਮ ਸ੍ਰੀ ਵਹਿਗੁਰੂ ਜੀ ਦਾ ਜਾਪ ਕਰ ਰਹੇ ਨੇ ਫੋਰਸ ਕਿਤੇ ਪਹਿਲਾਂ ਤਾਂ ਪਿੱਛੇ ਸੀ 100 ਮੀਟਰ ਰਾਤ ਨੂੰ ਅੱਗੇ ਵਧੀਆ ਕਿਵੇਂ ਲੱਗਦਾ ਤੁਹਾਡੇ ਤੋਂ ਤਾਂ ਮੈਸਜ 100 ਮੀਟਰ ਦੀ ਉਹ ਦੂਰੀ ਅੱਜ ਫੋਰਸ ਇਹ ਫੋਰਸ ਕੀ ਆ ਨਾ ਦੜਾ ਦੇਵਾਂਗੇ ਫੋਰਸ ਸਾਰੀ ਪਾਰਤੀ ਫੌਜ ਵੀ ਆ ਗਈ ਆ ਜੀ ਨਾਮੀ ਦੇ ਪਿੱਛੇ ਹਟਾਂਗੇ ਵੀਰ ਸਾਨੂੰ ਨਾ ਸਪਰੇ ਦੇ ਪੰਪ ਦੇ ਦਿਓ ਜਿੱਦਾਂ ਸਾਡੇ ਤੇ ਆਸੂ ਗੈਸ ਫੈਂਗ ਰਹੇ ਨਾ ਇਹ ਸਾਡੇ ਸਾਡੇ ਕੋਲ ਇੱਕ ਲਿਕਵਿਡ ਆ ਅਸੀਂ ਇਧਰੋਂ ਸਪਰੇ ਕਰਾਂਗੇ ਇਹਨਾਂ ਨੂੰ ਡਬਲ ਉਹਨਾਂ ਤੇ ਡਬਲ ਅਸਰ ਹੋਏਗਾ ਇਹ ਉੱਪਰ ਦੀ ਤੁਹਾਡੇ ਉੱਪਰ ਦੇ ਵੀ ਆਸੂ ਗੋਲੇ ਸਿੱਟ ਰਹੇ ਆ ਪਰ ਸਾਡੇ ਤੇ ਕੋਈ ਫਰਕ ਨਹੀਂ ਸਾਡੇ ਨੌਜਵਾਨ ਤੇ ਕਿਸਾਨਾਂ ਤੇ ਕੋਈ ਫਰਕ ਨਹੀਂ ਮਿਸ਼ਨ ਹੈ ਜਿਹੜਾ ਅੱਗੇ ਵਧਣਾ ਵਸ ਮੈਂ ਤੁਹਾਡਾ ਵੀ ਦੇਖੋ ਅਸੀਂ ਤੇਰੇ ਪਿੱਛੇ ਨਾ ਪਿੱਛੇ ਵੀ ਮਰਦੇ ਆਂ ਫੇ ਅੱਗੇ ਕਿਉਂ ਨਾ ਮਰ ਜੀਏ ਜਾ ਕੇ ਸੈਂਟਰਲ ਪੰਜਾਬ ਟੀਵੀ ਤੇ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਆ ਮੈਂ ਅਮਨਦੀਪ ਸਿੰਘ ਮਾਝਾ ਸੋ ਕਿਵੇਂ ਦੇ ਹਾਲਾਤ ਨੇ 14 ਫਰਵਰੀ ਆ 14 ਫਰਵਰੀ ਦੇ ਦਿਨ ਦੀ ਸ਼ੁਰੂਆਤ ਹੋਈ ਆ ਤੇ ਇੱਥੇ ਹਾਲਾਤ ਕਿਵੇਂ ਦੇ ਬਣੇ ਹੋਏ ਨੇ ਕਿਉਂਕਿ 13 ਫਰਵਰੀ ਨੂੰ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਜਿਹੜਾ ਤਣਾਅਪੂਰਨ ਮਾਹੌਲ ਇੱਥੇ ਬਣਿਆ ਰਿਹਾ ਤੇ ਅੱਜ ਦੀਆਂ ਕੀ ਤਿਆਰੀਆਂ ਨੇ ਕਿਵੇਂ ਦਾ ਸਿਸਟਮ ਬਣਨਾ ਜਿਹੜਾ ਨੌਜਵਾਨਾ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਆਗੂ ਮੌਜੂਦ ਨੇ ਸਾਡੇ ਨਾਲ ਇੱਕ ਕੱਲ ਵੀ ਉਹਨਾਂ ਨੇ ਜਿਹੜੇ ਉਥੋਂ ਅਥਰੂ ਗੈਸ ਦੇ ਗੋਲੇ ਆ ਰਹੇ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਡਿਸਚਾਰਜ ਕੀਤਾ ਤੇ ਲਗਾਤਾਰ ਹੁਣ ਦੇਖ ਰਿਹਾ ਕਿ ਅੱਜ ਦੀਆਂ ਕੀ ਪਲਾਨਿੰਗਾਂ ਨੇ ਬਾਈ ਜੀ ਕਿਵੇਂ ਰਿਹਾ 13 ਫਰਵਰੀ ਨੂੰ ਕਿੰਨੇ ਕਥਰੂ ਗੈਸ ਦੇ ਗੋਲੇ ਆਏ ਤੇ ਕਿਵੇਂ ਦਾ ਰਿਹਾ ਸਿਸਟਮ ਕੱਲ ਦਾ ਬਾਈ ਜੀ ਕੱਲ 13 13 ਫਰਵਰੀ ਦੀ ਜਿਹੜੀ ਦਿੱਲੀ ਦੀ ਕਾਲ ਸੀਗੀ ਇੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਭਰਾ ਪਹੁੰਚੇ ਨੇ ਸੋ ਉਹਨਾਂ ਨੇ ਉਹਨਾਂ ਦੇ ਹੌਸਲੇ ਨੂੰ ਸਲਾਮ ਬਣਦੀ ਆ ਪਹਿਲਾਂ ਤਾਂ ਕਿਉਂਕਿ 8 ਘੰਟੇ ਇਸ ਬਾਡਰ ਦੇ ਉੱਤੇ ਖੜਕੇ ਜਿਹੜੀ ਪੂਰੀ ਹਥਿਆਰਬੰਦ ਫੌਜ ਅੱਗੇ ਖੜੀ ਆ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਬਾਈ ਜੀ ਜਦੋਂ ਇੱਥੇ ਆ ਕੇ ਕਿਸਾਨ ਭਰਾਵਾਂ ਨੇ ਅੱਗੇ ਵਧਣ ਦੇ ਮਤਲਬ ਤਿਆਰੀ ਕੀਤੀ ਹੌਸਲਾ ਕੀਤਾ ਤਾਂ ਐ ਮੰਨ ਲਓ ਤੁਸੀਂ ਜਿਹੜੀ ਭਾਰਤ ਸਰਕਾਰ ਸਾਡੇ ਲੋਕਾਂ ਦੀ ਚੁਣੀ ਹੋਈ ਇੱਕ ਮੋਦੀ ਦੀ ਸਰਕਾਰ ਆ ਬੁਚੜ ਸਰਕਾਰ ਆ ਬਾਈ ਜੀ ਉਹਨੇ ਇੱਕ ਜ਼ਾਲਮਾਨਾ ਜਿਹੜਾ ਆਪਣਾ ਰੂਪ ਜ਼ਾਲਮ ਵਾਲਾ ਰੂਪ ਜਿਹੜਾ ਅਖਤਿਆਰ ਕੀਤਾ ਸੋ ਵੱਡੇ ਵੱਡੇ ਪੱਧਰ ਤੇ ਉਹਨਾਂ ਨੇ ਆਸੂ ਗੈਸ ਦੇ ਗੋਲੇ ਛੱਡੇ ਬਸ ਫੋੜ ਕੀਤਾ ਬਿਲਕੁਲ ਤੁਸੀਂ ਦਿਖਾ ਵੀ ਰਹੇ ਸੀ ਕਿ ਕਿੱਥੇ ਤੁਹਾਡੇ ਕਿਤੇ ਨਾ ਕਿਤੇ ਤੁਸੀਂ ਕਹਿ ਰਹੇ ਸੀ ਕਿ ਬੋਰੀਆਂ ਉੱਥੇ ਪਾਉਣ ਦੀ ਕੋਸ਼ਿਸ਼ ਸਾਡੀ ਚੱਲ ਰਹੀ ਸੀ ਕਿ ਨਾਕਾਮ ਕਰੀਏ ਜਿਹੜੀ ਅਥਰੂ ਗੈਸ ਆ ਇਹਦਾ ਥੋੜਾ ਜਿਹਾ ਜਿਹੜਾ ਪ੍ਰਭਾਵ ਆ ਉਹ ਘਟਾਈਏ ਬਿਲਕੁਲ ਜੀ ਜਦੋਂ ਇੱਥੇ ਸ਼ੁਰੂ ਕੀਤਾ ਤਾਂ ਸਾਹਮਣੋਂ ਜਦੋਂ ਦੇਖਿਆ ਵੀ ਵੱਡੀ ਗਿਣਤੀ ਚ ਕਿਸਾਨ ਅੱਗੇ ਵਾਦੇ ਨੇ ਤਾਂ ਇਸ ਜ਼ਾਲਮ ਸਰਕਾਰ ਨੇ ਸੈਂਟਰ ਨੇ ਤਾਂ ਇੱਕ ਡਰੇਨ ਜਿਹੜਾ ਉੱਪਰੋਂ ਚੱਲਦਾ ਉਹਦੇ ਵਿੱਚ ਗੋਲੇ ਡਾਗਣੇ ਸ਼ੁਰੂ ਕੀਤੇ ਬਜੀ ਇੱਕ ਟਾਈਮ ਦੇ ਵਿੱਚ ਉਹ 4-4 5-5 ਗੋਲੇ ਜਿਹੜੇ ਕਿਸਾਨ ਭਰਾ ਖੜੇ ਤੇ ਉਹਨਾਂ ਦੇ ਉੱਪਰ ਦਾਗਣੇ ਸ਼ੁਰੂ ਕੀਤੇ ਪਰ ਕਿਸਾਨ ਭਰਾਵਾਂ ਦੇ ਹੌਸਲੇ ਨੇ ਵੱਡੇ ਉਹਨਾਂ ਨੇ ਕੀ ਕਰਿਆ ਜੀ ਗਿੱਲੀਆਂ ਬੂਰੀਆਂ ਲੈ ਕੇ ਉਹਨਾਂ ਨੂੰ ਡਿਸਚਾਰਜ ਕੀਤਾ ਠੀਕ ਹੈ ਵੱਡੀ ਪੱਧਰ ਤੇ ਮਤਲਬ ਉਹਨਾਂ ਨੂੰ ਨਾਕਾਮ ਕੀਤਾ ਪਰ ਉਹ ਤੋਂ ਬਾਅਦ ਜਾ ਕੇ ਜਦੋਂ ਅਸੀਂ ਕਿਲਾਂ ਤੇ ਪਹੁੰਚ ਗਏ ਇਹ ਲਗਭਗ 3 ਤੋਂ 4 ਲੇਅਰਾਂ ਜਿਹੜੀਆਂ ਇਹ ਬੈਰੀਕੇਡ ਤੇ ਕੀਤੀਆਂ ਹੋਈਆਂ ਨੇ ਠੀਕ ਹੈ ਤਿੰਨ ਜਿਹੜੇ ਬੈਰੀਕੇਡ ਨੇ ਬਈ ਉਹ ਤੋੜਤੇ ਸੀਗੇ ਕਿਸਾਨ ਭਰਾਵਾਂ ਨੇ ਜਦੋਂ ਅੱਗੇ ਵਧੇ ਜਦੋਂ ਦੇਖਿਆ ਵੀ ਕਿਸਾਨ ਭਰਾ ਜਿਹੜੇ ਬਿਲਕੁਲ ਅੱਗੇ ਵਧਣਗੇ ਹੁਣ ਹਟਦੇ ਨਹੀਂ ਪਹਿਲਾਂ ਪਾਣੀ ਦੀਆਂ ਬੁਸਾਰਾਂ ਮਾਰੀਆਂ ਗਈਆਂ ਉਦੋਂ ਬਾਅਦ ਬਾਈ ਜੀ ਇੰਦਾ ਦੇ ਵਿਸਫੋਟ ਕੀਤੇ ਜਿਹੜੇ ਨਾਲ ਬਹੁਤ ਜ਼ਿਆਦਾ ਸਾਡੇ ਕਿਸਾਨ ਭਰਾ ਲਗਭਗ 500 ਦੇ ਕਰੀਬ ਸਾਡੇ ਭਰਾ ਕਿਸਾਨ ਜਿਹੜੇ ਉਹ ਜਖਮੀ ਹੋਏ ਨੇ ਬਾਈ ਜੀ ਈਵਨ ਹੋਰ ਤਾਂ ਹੋਰ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਸਿੱਧੀਆਂ ਗੋਲੀਆਂ ਵੀ ਚਲਾਈਆਂ ਨੇ ਲੇਕਿਨ ਇੱਕ ਪਰਮਾਤਮਾ ਦੀ ਕਿਰਪਾ ਰਹੀ ਆ ਵੀ ਕਿਸੇ ਦੀ ਜਾਨ ਨਹੀਂ ਗਈ ਪਰ ਜਖਮੀ 4-500 ਦੇ ਕਰੀਬ ਕਿਸਾਨ ਭਰਾ ਜਖਮੀ ਹੋਏ ਨੇ ਵੱਡੀ ਗਿਣਤੀ ਦੇ ਵਿੱਚ ਬਾਈ ਇਹ ਜਿਹੜਾ ਮਾਹੌਲ ਹੈ ਉਹਰੇ ਗਰਮ ਰਿਹਾ ਪਰ ਇੱਕ ਚੀਜ਼ ਨਹੀਂ ਸਮਝ ਆ ਰਹੀ ਇੱਕ ਪਾਸੇ ਤਾਂ ਜਿਹੜਾ ਇਹ ਜਿਹੜਾ ਪ੍ਰਧਾਨ ਮੰਤਰੀ ਆ ਕਿਸਾਨਾਂ ਨੂੰ ਅੰਨਦਾਤਾ ਆਖਦਾ ਔਰ ਦੂਜੇ ਪਾਸੇ ਜ਼ੁਲਮ ਢਾ ਰਿਹਾ ਕਿਸਾਨ ਭਰਾਵਾਂ ਤੇ ਇਹ ਕਿਤੇ ਸਮਝ ਨਹੀਂ ਆ ਰਹੀ ਕਿਉਂਕਿ ਬਾਈ ਅੱਜ ਠੀਕ ਹੈ ਮਜਬੂਰੀ ਦੇ ਵਿੱਚ ਕਿਸਾਨ ਭਰਾ ਵਸੇ ਹੋਏ ਨੇ ਕੋਈ ਆਪਣਾ ਜਿਹੜਾ ਇਹ ਹੱਕ ਲੈਣ ਵਾਸਤੇ ਦਿੱਲੀ ਵੱਲ ਵੱਧ ਰਹੇ ਨੇ ਬਾਈ ਜੀ ਮੈਂ ਤੁਹਾਨੂੰ ਇੱਕ ਥੋੜੇ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹਣਾ ਵੀ ਸਾਡੀ ਨਵੀਂ ਮੰਗ ਕੋਈ ਨਹੀਂ ਹੈਗੀ ਕਿਉਂਕਿ ਲਗਭਗ ਸਵਾ ਸਾਲ ਅਸੀਂ ਜਿਹੜੀ ਦਿੱਲੀ ਦੀ ਸੜਕ ਤੇ ਬੈਠ ਕੇ ਇਹੀ ਜਿਹੜਾ ਕਿਸਾਨੀ ਦਾ ਸੰਗਾਰ ਲਾਇਆ ਬਿਲਕੁਲ ਬਾਈ ਜੀ ਬਾਕੀ ਅਥਰੂ ਗੈਸ ਨੇ ਕੱਲ ਤੁਹਾਨੂੰ ਅੱਗੇ ਨਹੀਂ ਵਧਣ ਦਿੱਤਾ ਮੇਨ ਅੱਜ ਦਾ ਹੀ ਜਿਹੜੀ ਪਲੈਨਿੰਗ ਆ ਉਹ ਕੀ ਰਹਿਣ ਵਾਲੀ ਆ ਕੋਈ ਗੱਲਬਾਤ ਹੋਈ ਕਿਵੇਂ ਦਾ ਸਿਸਟਮ ਰਹਿਣ ਵਾਲਾ ਜਿਵੇਂ ਇੱਕ ਗੱਲਬਾਤ ਇਹ ਵੀ ਸਾਹਮਣੇ ਆ ਰਹੀ ਆ ਕਿ ਜਿਹੜੇ ਜਥੇ ਨੇ ਜਥੇ ਭੇਜੇ ਜਾਣਗੇ ਅੱਗੇ ਕੀ ਪਲੈਨਿੰਗ ਰਹਿਣ ਵਾਲੀ ਆ ਅੱਜ ਦੀ ਬਾਈ ਜੀ ਜਿਵੇਂ ਕੱਲ ਵੀ ਜਦੋਂ ਇਹ ਅੰਦੋਲਨ ਸ਼ੁਰੂ ਹੋਇਆ ਜਾਂ ਇੱਥੇ ਟਕਰਾਅ ਸ਼ੁਰੂ ਸ਼ੁਰੂ ਹੋਇਆ ਤਾਂ ਲਗਭਗ 100 150 ਦੇ ਜਿਹੜੇ ਕਿਸਾਨ ਭਰਾ ਸੀ ਉਹ ਅੱਗੇ ਜਾਂਦੇ ਸੀ ਬਾਈ ਜੀ ਜਦੋਂ ਵਿੱਚ ਜਾਂਦੇ ਸੀ ਜਿਹੜੀ ਗੈਸ ਸੀ ਪਤਾ ਨਹੀਂ ਕੀ ਜ਼ਹਿਰੀਲੀ ਗੈਸ ਸੀਗੀ ਤਾਂ ਕਿਸਾਨ ਭਰਾਵਾਂ ਦੀ ਜਿਹੜੀ ਚਮੜੀ ਤੇ ਖਾਜ ਚਮੜੀ ਤੇ ਜਲਣ ਅੱਖਾਂ ਦੇ ਵਿੱਚ ਜਲਣ ਹੁੰਦੀ ਸੀ ਉਹ ਘੰਟਾ ਡੇਢ ਘੰਟਾ ਲਾ ਕੇ ਫਿਰ ਵਾਪਸ ਆ ਜਾਂਦੇ ਸੀ ਨਵੇਂ ਜਿਹੜੇ ਕਿਸਾਨ ਭਰਾ ਅੱਗੇ ਵਧੇ ਸੀਗੇ ਔਰ ਇਸੇ ਤਰ੍ਹਾਂ ਦਾ ਅੱਜ ਜਿਵੇਂ ਇਹਨਾਂ ਨੇ ਕੱਲ ਕੀਤਾ ਸਾਡੇ ਕਿਸਾਨ ਭਰਾਵਾਂ ਨੇ ਉਸੇ ਤਰ੍ਹਾਂ ਦੀ ਬਿਉਤਬੰਦੀ ਆ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਭਰਾ ਪਹੁੰਚੇ ਨੇ ਸੋ ਜਿਵੇਂ ਸਾਡੇ ਕਿਸਾਨ ਆਗੂਆਂ ਦਾ ਹੁਕਮ ਹੋਊਗਾ ਔਰ ਮੈਂ ਸਲਾਮ ਕਰਦਾ ਸਾਡੇ ਜਿਹੜੀ ਜਥੇਬੰਦੀ ਦੇ ਜਿੰਨੇ ਆਗੂ ਨੇ ਉਹਨਾਂ ਨੂੰ ਸਲਾਮ ਬਣਦੀ ਆ ਕਿਉਂਕਿ ਕੱਲ ਤੁਸੀਂ ਆ ਜਿਹੜਾ ਗੇਟ ਦੇਖ ਰਹੇ ਹੋ ਆ ਟੂਲਪਲੱਸ ਜਿਹੜਾ ਬੋਰਡ ਦੇਖਦੇ ਹੋ ਇਹਦੇ ਥੱਲੇ ਖੜ ਕੇ ਸਾਡੀ ਜਿਹੜੀ ਲੀਡਰਸ਼ਿਪ ਆ ਉਹ ਇਹਨਾਂ ਗੋਲੀਆਂ ਦਾ ਮੁਕਾਬਲਾ ਮੂਹਰੇ ਹੋ ਕੇ ਕਿਸਾਨੀ ਤੋਂ ਆਪ ਕੀਤਾ ਉਹਨਾਂ ਨੇ ਉਹਨਾਂ ਨੇ ਜਾਨ ਦੀ ਪਰਵਾਹ ਨਹੀਂ ਕੀਤੀ ਉਹਨਾਂ ਦੇ ਹੌਸਲੇ ਨੂੰ ਸਲਾਮ ਆ ਔਰ ਉਹਨਾਂ ਦੇ ਹੌਸਲੇ ਨਾਲੇ ਅਸੀਂ ਅੱਗੇ ਦਿੱਲੀ ਨੂੰ ਵਧਾਂਗੇ ਜੀ ਬਾਕੀ ਜਿਵੇਂ ਉਹਨਾਂ ਦਾ ਹੁਣ ਮੀਟਿੰਗ ਚੱਲ ਰਹੀ ਆ ਠੀਕ ਹੈ ਅਗਰ ਉਹ ਕਹਿਣਗੇ ਤਾਂ ਬੈਰੀਕੇਡਾਂ ਤੋੜਨੇ ਸ਼ੁਰੂ ਕਰ ਦਾਂਗੇ ਅਗਰ ਜੇ ਹੋਰ ਕਿਸੇ ਤਰ੍ਹਾਂ ਦੀ ਰਣਨੀਤੀ ਆਉਂਦੀ ਆ ਅਸੀਂ ਉਹ ਸੂਬੇ ਦੀ ਰਣਨੀਤੀ ਆਉਂ ਕਾਲ ਨੂੰ ਅਸੀਂ ਵੇਟ ਕਰਦੇ ਆ ਸਾਰੇ ਜਿਵੇਂ ਜਿਵੇਂ ਕਹਿਣਗੇ ਬਈ ਇਹ ਜਿਹੜੇ ਕਿਸਾਨ ਪੂਰੇ ਜ਼ਬਰਦਸਤ ਮਾਝੇ ਤੋਂ ਪਹੁੰਚੇ ਹੋਏ ਨੇ ਮੇਰੇ ਭਰਾ ਮਾਲਵੇ ਤੋਂ ਪਹੁੰਚੇ ਹੋਏ ਨੇ ਮੇਰੇ ਭਰਾ ਵੱਡੀ ਗਿਣਤੀ ਦੇ ਵਿੱਚ ਕਿਸਾਨ ਭਰਾ ਮਜ਼ਦੂਰ ਭਰਾ ਪਹੁੰਚੇ ਨੇ ਬਈ ਜੀ ਡਟ ਕੇ ਜਿਹੜੀ ਇਹ ਜੋ ਇਹ ਜ਼ਾਲਮ ਸਰਕਾਰ ਆ ਇਹ ਬੁਚੜ ਸਰਕਾਰ ਆ ਇਹਦਾ ਡਟ ਕੇ ਮੁਕਾਬਲਾ ਕਰਾਂਗੇ ਆਪਾਂ ਬਿਲਕੁਲ ਸਾਰੀ ਰਾਤ ਇਹ ਵੀ ਸੁਣ ਰਹੇ ਹਾਂ ਕਿ ਕਿਸਾਨਾਂ ਆਗੂਆਂ ਦੇ ਮੀਟਿੰਗਾਂ ਹੋਈਆਂ ਨੇ ਜੀ ਮੀਟਿੰਗ ਲਗਾਤਾਰ ਚੱਲੀ ਆ ਉਹਨਾਂ ਨੇ ਦੇਖਿਆ ਵੀ ਅੱਜ ਸਾਨੂੰ ਕਿਵੇਂ ਅਸਫਲ ਕੀਤਾ ਤੇ ਕੱਲ ਨੂੰ ਕੀ ਪਲੈਨਿੰਗ ਬਣਾਉਣੀ ਉਹ ਵੱਡੀਆਂ ਪਲੈਨਿੰਗਾਂ ਰਾਤੋ-ਰਾਤ ਬਣੀਆਂ ਵੀ ਨੇ ਕਿਸਾਨਾਂ ਦੀ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਬਿਲਕੁਲ ਜੀ ਜਿਵੇਂ ਇੱਕ ਚੀਜ਼ ਦੇਖਣ ਨੂੰ ਆ ਰਹੀ ਆ ਇੱਕ ਪਾਸ ਔਰ ਦੂਜੇ ਪਾਸੇ ਭਾਰਤ ਦੀ ਬੁਚੜ ਸਰਕਾਰ ਲੈਸ ਪੂਰੇ ਹਥਿਆਰਾਂ ਬੰਦ ਪੂਰੇ ਫੌਜੀ ਦੇ ਜਥੇ ਖੜੇ ਨੇ ਮੁਕਾਬਲਾ ਇੱਕ ਪਾਸੇ ਹਥਿਆਰਾਂ ਤੇ ਇੱਕ ਪਾਸੇ ਹਥੇ ਲੋਕਾਂ ਦਾ ਮੁਕਾਬਲਾ ਸੋ ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਕਿਸਾਨ ਭਰਾਵਾਂ ਦੀ ਸੇਫਟੀ ਨੂੰ ਧਿਆਨ ਚ ਰੱਖਦੇ ਹੋਏ ਬਈ ਜੀ ਪਲਾਨਕ ਬਣੀ ਆ ਦੇਖਦੇ ਆ ਜੀ ਵੀ ਸੀ ਮਸ਼ੀਨਾ ਜਾਂ ਹੋਰ ਵੱਡੀ ਪੱਧਰ ਦੀ ਜਿੱਦਾਂ ਦਾ ਸਮਾਨ ਸਾਨੂੰ ਜ਼ਰੂਰਤਾ ਖਾਸ ਕਰਕੇ ਹੈਲਮਟਾਂ ਦੀ ਸਾਨੂੰ ਲੋੜ ਆ ਬਈ ਜੀ ਜਿਹੜੇ ਬਗੇਰ ਪੱਗ ਤੋਂ ਸੀ ਕੱਲ ਉਹਨਾਂ ਦੇ ਉਹ ਜ਼ਿਆਦਾ ਜ਼ਖਮੀ ਹੋਏ ਨੇ ਸਾਡੇ ਭਰਾ ਠੀਕ ਹੈ لیکن ਪਾਗਾ ਜਿਹੜੀ ਸਾਡੀ ਇੱਕ ਹੈਲਮਟ ਦਾ ਕੰਮ ਕਰਦੀ ਆ ਸੋ ਉਸ ਤਰ੍ਹਾਂ ਦੀਆਂ ਜਾਂ ਐਨਕਾਂ ਇੱਕ ਜਿਹੜੀ ਪਾਣੀ ਦੇ ਵਿੱਚ ਆਪਾਂ ਤੈਰਨ ਵਾਸਤੇ ਐਨਕਾਂ ਹੁੰਦੀਆਂ ਨੇ ਉਹ ਕੰਮ ਕਰਦੀਆਂ ਨੇ ਹੋਰ ਵੀ ਜਿਹੜਾ ਸਾਜੋ ਸਮਾਨ ਆ ਜਿੱਦਾਂ ਦੀ ਜ਼ਰੂਰਤ ਆ ਬਾਈ ਉਹ ਸਾਡੀ ਜਥੇਬੰਦੀ ਦੇ ਆਗੂਆਂ ਨੇ ਲੀਕ ਰਹੇ ਨੇ ਉਹ ਦਸਾਂ ਵੀਹ ਮਿੰਟਾਂ ਚ ਸਾਡੇ ਕੋਲੇ ਡਿਸੀਜਨ ਫੈਸਲਾ ਆ ਜਾਊਗਾ ਤੁਸੀਂ ਦੇਖ ਸਕਦੇ ਹੋ ਇੱਥੇ ਦਾ ਜਿਹੜਾ ਮਾਹੌਲ ਆ ਪੂਰਾ ਤਨਾਪੁਰ ਪੂਰਬਕਾ ਪੂਰਾ ਤਨਾਪੁਰ ਪੂਰਬਕਾ ਜਦਵੀ ਕੌਲ ਆ ਜਾਂਦੀ ਆ ਲੀਡਰਸ਼ਿਪ ਦੀ ਔਰ ਉਸੇ ਟਾਈਮ ਜਿਵੇਂ ਉਹ ਆਖਣਗੇ ਅੱਗੇ ਵਧਣਾ ਹੋਊਗਾ ਬਾਈ ਜਾਨ ਦੀ ਪਰਵਾਹ ਨਹੀਂ ਕਰਦੇ 8 ਘੰਟੇ ਕੱਲ ਪੂਰਾ ਠੋਕਮਾ ਹੋਰੇ ਮੁਕਾਬਲਾ ਕੀਤਾ ਹੁਣ ਦੇਖਦੇ ਆ ਬਾਈ ਕਿਵੇਂ ਮੁਕਾਬਲਾ ਕੌਲ ਆਉਂਦੀ ਹੈ ਬਿਲਕੁਲ ਜੀ ਸੋ ਨੌਜਵਾਨਾਂ ਦਾ ਕਿਸਾਨਾਂ ਦਾ ਇਹੀ ਕਹਿਣਾ ਕਿ ਆਗੂਆਂ ਦੀ ਮੀਟਿੰਗ ਹੋਈ ਆ ਤੇ ਲਗਾਤਾਰ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ ਪੂਰੀ ਰਾਤ ਮੀਟਿੰਗਾਂ ਹੋਈਆਂ ਨੇ ਕਿ ਕਿਵੇਂ ਪੁਲਿਸ ਪ੍ਰਸ਼ਾਸਨ ਨੇ ਅਸਫਲ ਕੀਤਾ ਕਿਸਾਨਾਂ ਨੂੰ ਅਤੇ 14 ਫਰਵਰੀ ਦੀ ਰਣਨੀਤੀ ਜਿਹੜੀ ਰਹਿਣ ਵਾਲੀ ਆ ਉਹ ਇੱਕ ਵੱਖਰੀ ਹੋਵੇਗੀ ਇਹ ਕਿਸਾਨ ਆਗੂਆਂ ਦਾ ਕਹਿਣਾ ਕਿ ਅੱਗੇ ਵਧਣ ਲਈ ਅਸੀਂ ਜਿਹੜੀਆਂ ਸਾਡੀਆਂ ਕਿ ਕੋਈ ਵੀ ਲੋੜਾਂ ਨੇ ਉਹ ਆਗੂਆਂ ਵੱਲੋਂ ਪੂਰੀਆਂ ਕੀਤੀਆਂ ਜਾਣਗੇ ਅਤੇ ਅਸੀਂ ਅੱਜ ਅੱਗੇ ਵਧਾਂਗੇ ਆਕਾਸ਼ ਮਾਹੀ ਨਾਲ ਅਮਨਦੀਪ ਸਿੰਘ ਮਾਝਾ ਸੈਂਟਰਲ ਪੰਜਾਬ ਟੀਵੀ ਸੰਭੂ ਬਾਰਡਰ